ਸਵਾਗਤ ਹੈ ਤੁਹਾਡਾ ਸਾਡੇ YouTube channel Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਲੈ ਕੇ ਆਏ ਤੁਹਾਡੇ ਲਈ, ਉਹ ਆਪਾਂ ਲੈ ਕੇ ਆਏ ਜਿਹੜਾ ਪਲਾਜ਼ੋ ਆਪਾਂ ਕਟਾਈ ਕਰਨਾ। ਜਿਵੇਂ ਕਿ ਦੇਖੋ, ਆਪਣਾ ਪਲਾਜ਼ੋ ਜਿਹੜਾ ਵਿਚਕਾਰ ਤੋਂ ਉਹਦੀ ਸੀਣ ਖਿੱਚੀ ਜਾਂਦੀ ਹੈ, ਆਪਣੇ ਪੱਟਾਂ ਦੇ ਕੋਲੋਂ ਖਿੱਚ ਪੈਂਦੀ ਹੈਗੀ ਤੇ ਬੈਕ ਤੋਂ ਵੀ ਜਿਹੜੀ ਬਹੁਤ ਜ਼ਿਆਦਾ ਖਿੱਚ ਪੈਂਦੀ ਹੈ। ਤੇ ਇਹਦੇ ਕਈ ਕਾਰਨ ਹੁੰਦੇ ਨੇ। ਜਿਹੜੀ ਇਹਦੀ ਕਟਾਈ ਆਪਾਂ ਤੁਹਾਨੂੰ ਅਲੱਗ ਤਰੀਕੇ ਨਾਲ ਸਮਝਾਵਾਂਗੇ ਵੀ ਕਿਸ ਤਰੀਕੇ ਨਾਲ ਕੱਟਿਆ ਜਾਂਦਾਗਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ, ਧਿਆਨ ਦੇ ਨਾਲ ਦੇਖਣਾ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਜਿਹੜੀ ਆਪਾਂ ਕਟਾਈ ਤੁਹਾਨੂੰ ਦੱਸਾਂਗੇ, ਬੜੇ ਸੌਖੇ ਤੇ ਆਸਾਨ ਤਰੀਕੇ ਨਾਲ ਸਮਝਾਵਾਂਗੇ। ਇਹਦੇ ਵਿੱਚ ਆਪਾਂ ਪ੍ਰੋਪਰ ਜਿਹੜਾ ਪੱਕਾ ਹੱਲ ਕਰਾਂਗੇ। ਜਿਹੜੀ ਆਪਣੇ ਵਿਚਕਾਰ ਤੋਂ ਜਿਹੜੀ ਸੀਣ ਚੱਕੀ ਜਾਂਦੀ, ਜਦੋਂ ਆਪਾਂ ਤੁਰਦੇ ਤਾਂ ਸਿਉਣ ਚੱਕੀ ਜਾਂਦੀ, ਦੇਖ ਆਪਣੀ ਜਿਹੜੀ ਪਲਾਜ਼ੋ ਦੀ ਬਹੁਤ ਜ਼ਿਆਦਾ ਖਿੱਚ ਪੈਂਦੀ ਹੈਗੀ। ਉਹ ਖਿੱਚ ਕਿਉਂ ਪੈਂਦੀ ਹੈ ਤੇ ਕੀ ਕਾਰਨ, ਜਿਹੜੀ ਸਿਲਾਈ ਆਪਾਂ ਕਟਾਈ ਹੈ ਕਿਸ ਤਰੀਕੇ ਨਾਲ ਕਰਨੀ ਹੈਗੀ, ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ। ਜਿਹੜੀ ਇਹ ਪਲਾਜ਼ੋ ਦੀ ਲੈਂਥ ਹੈਗੀ 35 ਇੰਚ ਤੇ ਇਹਨਾਂ ਦਾ ਪੱਟ ਹੈਗਾ 16 ਇੰਚ ਤੇ ਜਿਹੜੀ ਮੂਹਰੀ ਰੱਖਣੀ ਆ, ਉਹ ਆਪਾਂ ਰੱਖਣੀ ਹੈਗੀ 13 ਇੰਚ। ਵੱਡੀ ਮੂਹਰੀ ਦਾ ਪਲਾਜ਼ੋ ਹੈ। ਆਪਾਂ ਇਸ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਵੀ ਜਿਹੜੀ ਕਟਾਈ ਕਰਨਾ ਕਿਸ ਤਰੀਕੇ ਨਾਲ ਕਰਨੀ ਆ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਸਮਝਾਉਂਦੇ ਆ ਇਹਦੀ ਕਟਾਈ ਕਰਨ ਦਾ ਤਰੀਕਾ। ਇਹ ਆਪਣੇ ਕੋਲ ਹੈਗਾ ਦੇਖੋ 2.5 ਮੀਟਰ ਕੱਪੜਾ। ਇਹ 2.5 ਮੀਟਰ ਕੱਪੜਾ ਗਾ। ਇਹਦੇ ਵਿੱਚ ਆਪਾਂ ਪਲਾਜ਼ੋ ਦੀ ਮੂਹਰੀ, ਜਿਹੜੀ ਵੱਡੀ ਮੂਹਰੀ ਦਾ ਪਲਾਜ਼ੋ ਹੈ, ਕਟਾਈ ਕਰਨਾਗਾ। ਦੇਖੋ, ਸਿਉਣ ਹੈ ਜਿਹੜੀ ਆਪਣੀ ਵੱਡੀ ਮੂਹਰੀ ਦੀ ਵੀ ਚੱਕੀ ਜਾਂਦੀ ਹੈ ਤੇ ਛੋਟੀ ਮੂਹਰੀ ਦੀ ਵੀ। ਇਹਦਾ ਆਪਾਂ ਤੁਹਾਨੂੰ ਕਾਰਨ ਦੱਸਾਂਗੇ ਵੀ ਕੀ ਕਾਰਨ ਹੈਗਾ। ਸਭ ਤੋਂ ਪਹਿਲਾਂ ਦੇਖੋ, ਆਪਾਂ ਇਹਨੂੰ ਸੈੱਟ ਕਰ ਲਾਂਗੇ ਇਸ ਤਰ੍ਹਾਂ। ਇਹ ਸੈੱਟ ਕਰਨ ਤੋਂ ਬਾਅਦ ਆਪਾਂ ਇਹਦੇ ਨਿਸ਼ਾਨ ਲਗਾਵਾਂਗੇ। ਜਿਹੜੇ ਨਿਸ਼ਾਨ ਲਗਾਉਣੇ ਨੇ, ਇਹਦੀ ਪਲਾਜ਼ੋ ਦੀ ਲੰਬਾਈ ਹੈਗੀ ਹੈਗੀ 35 ਇੰਚ, ਪੱਟ ਹੈਗਾ ਗਾ 16 ਇੰਚ, ਮੂਹਰੀ ਹੈਗੀ ਹੈਗੀ 13 ਇੰਚ। ਇਹ ਨਾਪ ਦੇ ਹਿਸਾਬ ਨਾਲ ਦੇਖੋ ਆਪਾਂ ਪਲਾਜ਼ੋ ਦੀ ਜਿਹੜੀ ਕਟਾਈ ਕਰਨੀ ਹੈ, ਸਭ ਤੋਂ ਪਹਿਲਾਂ ਆਪਾਂ ਕਟਾਈ ਕਰਾਂਗੇ ਉੱਪਰਲੇ ਹਿੱਸੇ ਤੋਂ, ਫਿਰ ਆਪਾਂ ਨੀਚੇ ਤਾਈਂ ਲੈ ਕੇ ਆਵਾਂਗੇ। ਸਭ ਤੋਂ ਪਹਿਲਾਂ ਆਪਾਂ ਉੱਪਰਲੇ ਹਿੱਸੇ ਨੂੰ ਨਿਸ਼ਾਨ ਲਾ ਕੇ ਦਿਖਾਉਣੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਉਣਾਗਾ ਰਾਉਂਡ ਇਲਾਸਟਿਕ। ਇਹਦੇ ਵਿੱਚ ਜਿਹੜਾ ਇਲਾਸਟਿਕ ਪਾਉਣਾਗਾ, ਦੇਖੋ ਆਪਾਂ ਸਾਰੇ ਦੇ ਵਿੱਚ ਆਪਾਂ 2 ਇੰਚ ਤੇ ਨਿਸ਼ਾਨ ਲਗਾਵਾਂਗੇ ਉੱਪਰੋਂ ਇਸ ਤਰ੍ਹਾਂ। ਇਹ ਮੈਂ 2 ਇੰਚ ਤੇ ਦੇਖੋ ਨਿਸ਼ਾਨ ਲਗਾਤਾ। ਮੈਨੂੰ ਉਮੀਦ ਹੈ ਵੀ ਤੁਹਾਨੂੰ ਐਗਜ਼ੈਕਟ ਦਿਸ ਰਿਹਾ ਹੈਗਾ। ਇਹਦੇ ਉੱਤੇ ਨਿਸ਼ਾਨ ਲਾਉਣ ਤੋਂ ਬਾਅਦ ਇਹ ਫੱਟੀ ਦੇ ਨਾਲ ਨਿਸ਼ਾਨ ਨੂੰ ਮੈਂ ਬਿਲਕੁਲ ਸਿੱਧਾ ਕਰ ਲੂੰਗੀ ਇਸ ਤਰ੍ਹਾਂ। ਹੁਣ ਆ ਗਿਆ ਦੇਖੋ ਮੂਹਰੀ ਦਾ ਜਿਹੜਾ ਝੋਲੀ ਦਾ ਨਿਸ਼ਾਨ। ਜਿਹੜੇ ਆਪਾਂ ਝੋਲੀ ਰੱਖਣੀ, ਕਿੰਨੇ ਇੰਚ ਰੱਖਣੀ ਹੈ, ਚਾਹੇ ਨਾਪ ਭਾਰੀ ਹੈ ਚਾਹੇ ਪਤਲਾ, ਆਪਾਂ ਝੋਲੀ ਦਾ ਨਿਸ਼ਾਨ ਲਗਾਵਾਂਗੇ ਦੇਖੋ 11 ਇੰਚ ਤੇ, 11, 11.5 ਇੰਚ ਤੇ ਲਗਾਵਾਂਗੇ। ਮੈਂ ਇਹ ਨਿਸ਼ਾਨ ਦੇਖੋ ਝੋਲੀ ਦਾ ਲਗਾ ਲਿਆ। ਹੁਣ ਮੈਂ ਇਹ ਨਿਸ਼ਾਨ ਨੂੰ ਵੀ ਬਿਲਕੁਲ ਜਿਹੜਾ ਫੱਟੀ ਦੇ ਨਾਲ ਸਿੱਧਾ ਕਰੂੰਗੀ ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਆਪਾਂ ਲਾਉਣਾ ਇਹਨਾਂ ਦੇ ਪੱਟ ਦਾ ਨਿਸ਼ਾਨ। ਪੱਟ ਹੈਗਾ ਇਹਨਾਂ ਦਾ ਤਿਆਰ 16 ਇੰਚ, ਯਾਨੀ ਕਿ ਤਿਆਰ 16 ਇੰਚ। ਤਾਂ ਆਪਾਂ ਦੇਖੋ 16 ਇੰਚ ਦਾ ਹੀ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। 16 ਇੰਚ ਦਾ ਨਿਸ਼ਾਨ ਲਗਾ ਕੇ ਆਪਾਂ 2.5 ਇੰਚ ਅੰਦਰ ਨੂੰ ਡਾਊਨ ਕਰਾਂਗੇ। ਇਹ 16 ਤੇ ਨਿਸ਼ਾਨ ਹੋ ਗਿਆ, 2.5 ਇੰਚ ਅੰਦਰ ਨੂੰ ਡਾਊਨ ਹੋ ਗਿਆ। ਇਹ 16 ਦਾ ਹਾਫ ਕਰਾਂਗੇ ਆਪਾਂ 8 ਇੰਚ। ਇਹ 8 ਇੰਚ ਨਿਸ਼ਾਨ ਲਾ ਗਿਆ। ਹੁਣ ਇਹ ਜਿਹੜਾ ਆਪਣਾ 2.5 ਇੰਚ ਅੰਦਰ ਨੂੰ ਡਾਊਨ ਕੀਤਾ, ਇੱਥੋਂ ਆਪਾਂ ਮਿਣਾਂਗੇ। ਦੇਖੋ ਇਹ ਰਹਿ ਗਿਆ 13.5 ਇੰਚ। 13.5 ਇੰਚ ਦੇਖੋ ਇਹ ਨਿਸ਼ਾਨ ਰਹਿ ਗਿਆ। ਤਾਂ ਇੱਥੋਂ ਆਪਾਂ ਦੇਖੋ ਨਿਸ਼ਾਨ ਨੂੰ ਆਪਾਂ ਤੁਹਾਨੂੰ ਫੇਰ ਦਿਖਾ ਦਿੰਦੇ। ਦੇਖੋ ਇਸ ਤਰ੍ਹਾਂ ਹੋ ਗਿਆ 16 ਇੰਚ ਤੇ 2.5 ਇੰਚ ਆਪਾਂ ਅੰਦਰ ਨੂੰ ਡਾਊਨ ਕੀਤਾ।
13.5 ਇੰਚ। ਦੇਖੋ, 13.5 ਇੰਚ ਰਹਿ ਗਿਆ। ਉੱਪਰੋਂ ਵੀ ਨਿਸ਼ਾਨ ਆਪਾਂ ਜਿਹੜਾ ਲਗਾਵਾਂਗੇ, 13.5 ਇੰਚ ਤੇ ਹੀ ਲਗਾਵਾਂਗੇ ਇਸ ਤਰ੍ਹਾਂ। ਇਹ ਨਿਸ਼ਾਨ ਨੂੰ ਬਿਲਕੁਲ ਫੱਟੀ ਦੇ ਨਾਲ ਦੇਖੋ ਆਪਾਂ ਸਿੱਧਾ ਕਰ ਲਾਂਗੇ। ਇਹ ਤਾਂ ਹੋ ਗਏ ਦੇਖੋ ਆਪਣੇ ਉੱਪਰਲੇ ਨਿਸ਼ਾਨ। ਹੁਣ ਆ ਗਏ ਆਪਣੇ ਲੈਂਥ ਦੇ ਨਿਸ਼ਾਨ। ਜਿਹੜੇ ਲੈਂਥ ਦੇ ਨਿਸ਼ਾਨ ਲਗਾਉਣੇ ਨੇ, ਪਲਾਜ਼ੋ ਹੈਗਾ ਆਪਣਾ 35 ਇੰਚ ਤਿਆਰ, 35 ਇੰਚ ਤਿਆਰ ਹੈਗਾ। ਦੇਖੋ, ਜਦੋਂ ਵੀ ਆਪਾਂ ਲੇਡੀਜ਼ ਪਲਾਜ਼ੋ ਬਣਾਉਣੇ ਤਾਂ ਉਹਦੀ ਝੋਲੀ ਆ ਜਿਹੜੀ ਆਪਣੀ ਮੂਹਰੀ ਹੈ, ਸੌਰੀ, ਨੀਚੇ ਜਿਹੜੀ ਮੂਹਰੀ ਆਪਾਂ 3.5 ਇੰਚ ਜਾਂ 3 ਇੰਚ ਆਪਾਂ ਨੀਚੋਂ ਲਵਾਂਗੇ, ਕਿਉਂਕਿ ਇਹਦੀ ਮੂਹਰੀ ਜਿਹੜੀ ਹਮੇਸ਼ਾ ਲੇਡੀਜ਼ ਦੀ ਚੌੜੇ ਤਰੀਕੇ ਦੇ ਨਾਲ ਹੀ ਮੋੜੀ ਜਾਂਦੀ, ਜਿਹੜੀ ਇਹਦੀ ਲੇੜ ਹੈਗੀ ਚੌੜੀ ਮੋੜੀ ਜਾਂਦੀ ਹੈ, ਪਤਲੀ ਨਹੀਂ ਮੋੜੀ ਜਾਂਦੀ। ਤਾਂ ਹੁਣ ਆਪਾਂ ਲਾਵਾਂਗੇ ਦੇਖੋ ਲੈਂਥ ਦਾ ਨਿਸ਼ਾਨ। ਲੈਂਥ ਆਪਾਂ ਲਵਾਂਗੇ, ਜਿਹੜਾ ਆਪਾਂ 2 ਇੰਚ ਦਾ ਨਿਸ਼ਾਨ ਛੱਡਿਆਗਾ, ਇਹ ਤੋਂ ਆਪਾਂ 35 ਇੰਚ ਤੇ ਨਿਸ਼ਾਨ ਲਗਾਵਾਂਗੇ। ਇੱਕ ਨਿਸ਼ਾਨ ਦੇਖੋ ਆਪਾਂ 35 ਇੰਚ ਦੇ ਉੱਪਰ ਲਗਾ ਲਿਆ, ਇੱਕ ਆਪਾਂ 38 ਇੰਚ ਦੇ ਉੱਪਰ ਲਗਾ ਲਿਆ, ਯਾਨੀ ਕਿ ਆਪਾਂ 3 ਇੰਚ ਜ਼ਿਆਦਾ ਲਵਾਂਗੇ ਇਹਦੇ ਵਿੱਚ ਜਿਹੜਾ ਆਪਾਂ ਫੋਲਡ ਕਰਨਾ ਨੀਚੇ ਤੋਂ। ਇਹ ਮੈਂ ਦੋ ਨਿਸ਼ਾਨ ਦੇਖੋ ਇਸੇ ਤਰੀਕੇ ਦੇ ਨਾਲ ਲਗਾ ਲੂੰਗੀ, 35 ਇੰਚ ਤੇ 38 ਇੰਚ ਤੇ। ਇੱਕ ਇਹ 35 ਤੇ ਹੋ ਗਿਆ, 38 ਇੰਚ ਤੇ ਹੋ ਗਿਆ। ਹੁਣ ਇਹ ਨਿਸ਼ਾਨਾਂ ਨੂੰ ਮੈਂ ਬਿਲਕੁਲ ਫੱਟੀ ਦੇ ਨਾਲ ਸਿੱਧਾ ਕਰ ਲੂੰਗੀ ਇਸ ਤਰ੍ਹਾਂ। ਇਹ ਨਿਸ਼ਾਨ ਮੈਂ ਇਸ ਤਰੀਕੇ ਨਾਲ ਦੇਖੋ ਬਿਲਕੁਲ ਸਿੱਧੇ ਕਰ ਲਏ। ਉਸ ਤੋਂ ਬਾਅਦ ਇਹ ਹੋ ਗਿਆ ਦੇਖੋ ਆਪਣਾ 8 ਇੰਚ ਤੇ ਨਿਸ਼ਾਨ, ਜਿਹੜਾ ਹੈ ਆਪਣਾ ਪੱਟ ਦਾ ਅੱਧ ਕੀਤਾ ਹੈਗਾ ਆਪਾਂ 8 ਇੰਚ ਤੇ ਨਿਸ਼ਾਨ। ਹੁਣ ਇੱਕ ਨਿਸ਼ਾਨ ਆਪਾਂ ਨੀਚੇ ਇੱਥੇ ਲਗਾਵਾਂਗੇ 8 ਇੰਚ ਤੇ ਇਸ ਤਰ੍ਹਾਂ। ਇਹ ਨਿਸ਼ਾਨ ਨੂੰ ਬਿਲਕੁਲ ਮੈਂ ਫੱਟੀ ਦੇ ਨਾਲ ਇਸ ਤਰ੍ਹਾਂ ਬਿਲਕੁਲ ਸਿੱਧਾ ਕਰ ਲੂੰਗੀ ਇਹ ਨਿਸ਼ਾਨ ਦੇ ਨਾਲ। ਸਭ ਤੋਂ ਮੇਨ ਮੈਂ ਤੁਹਾਨੂੰ ਹੁਣ ਸਮਝਾਉਣੀ ਆ ਵੀ ਇਹ ਆਪਾਂ ਅੱਧ ਕਿਉਂ ਕੀਤਾ ਗਿਆ, ਇਹ ਨਿਸ਼ਾਨ ਆਪਾਂ ਕਿਉਂ ਲਗਾਇਆਗਾ। ਜਦੋਂ ਵੀ ਆਪਾਂ ਪਲਾਜ਼ੋ ਨੂੰ ਕਟਾਈ ਕਰਦੇ ਆ ਤਾਂ ਇਹਦੇ ਵਿੱਚ ਧਿਆਨ ਰੱਖਣਾ ਆਪਾਂ ਹਮੇਸ਼ਾ। ਦੇਖੋ, ਇਹ ਪੱਟ ਦਾ ਅੱਧ ਹੋ ਗਿਆ, ਪੱਟ ਦਾ ਅੱਧ ਕਰਕੇ ਤੇ ਇੱਕ ਨਿਸ਼ਾਨ ਆਪਾਂ ਅੱਧ ਦੇ ਵਿੱਚ ਨੀਚੇ ਲਗਾਵਾਂਗੇ। ਜਿਹੜੀ ਆਪਾਂ ਝੋਲੀ ਦਾ ਹੁਣ ਨਿਸ਼ਾਨ ਲਗਾਉਣਾਗਾ ਆਪਣਾ ਇਹ ਵਾਲਾ, ਇਹਨੂੰ ਆਪਾਂ ਹਲਕੀ ਜਿਹੀ ਦੇਖੋ ਗੋਲਾਈ ਦੇ ਦਾਂਗੇ ਇਸ ਤਰ੍ਹਾਂ। ਇਹ ਤਾਂ ਗੋਲਾਈ ਦੇਖੋ ਦੇਤੀ ਮੈਂ। ਉਸ ਤੋਂ ਬਾਅਦ ਹੁਣ ਆਪਾਂ ਇਹਦਾ ਮੂਹਰੀ ਦਾ ਨਿਸ਼ਾਨ ਲਗਾਉਣਾ ਹੈ। ਮੂਹਰੀ ਹੈਗੀ ਇਹਨਾਂ ਦੀ 13 ਇੰਚ ਤੇ ਆਪਾਂ ਲੈਣੀ ਹੈ ਦੇਖੋ 14 ਇੰਚ। ਹੁਣ ਮੈਂ ਜਿਹੜਾ ਨੀਚੇ ਤੋਂ ਨਿਸ਼ਾਨ ਲਗਾਉਂਗੀ, ਦੇਖੋ 7 ਇੰਚ ਰੱਖੂੰਗੀ ਇਹਦੇ ਉੱਪਰ। 7 ਇੰਚ ਦਾ ਨਿਸ਼ਾਨ ਇੱਧਰ ਲਗਾਤਾ, 7 ਤੇ ਇੱਧਰ ਲਗਾਤਾ, ਯਾਨੀ ਕਿ 14 ਇੰਚ ਮੈਂ ਮੂਹਰੀ ਜਿਹੜੀ ਇਹਨਾਂ ਦੀ ਨੀਚੇ ਤੋਂ ਲਾਉਂਗੀ। 1 ਇੰਚ ਦਾ ਮੇਰਾ ਮਾਰਜਨ ਹੋ ਗਿਆ। ਹੁਣ ਇਹ ਫੱਟੀ ਦੇ ਨਾਲ ਜਿਹੜੀ ਆਪਾਂ ਇਹਦੇ ਵਿੱਚ ਢਾਲ ਦੇਣੀ ਹੈ, ਉਹ ਇਸ ਤਰੀਕੇ ਨਾਲ ਦੇਣੀ ਹੈ, ਬਿਲਕੁਲ ਇਸ ਤਰ੍ਹਾਂ। ਚੌੜਾ ਪਾਸਾ ਹਮੇਸ਼ਾ ਉੱਪਰ ਰੱਖਣਾਗਾ, ਨੀਚੇ ਵਾਲਾ ਪਤਲਾ ਪਾਸਾ ਜਿਹੜਾ ਨੀਚੇ ਰੱਖਣਾਗਾ। ਇਹ ਨਿਸ਼ਾਨ ਨੂੰ ਮੈਂ ਬਿਲਕੁਲ ਇਸ ਤਰ੍ਹਾਂ ਇਹਦੇ ਨਾਲ ਮਿਲਾ ਦੂੰਗੀ। ਹੁਣ ਇੱਥੋਂ ਮੈਂ 2 ਇੰਚ ਨੀਚੇ ਰੱਖੂੰਗੀ, ਇੱਥੋਂ ਮੈਂ 2 ਇੰਚ ਨੀਚੇ ਰੱਖੂੰਗੀ। ਤਾਂ ਇਹ ਨਿਸ਼ਾਨ ਨੂੰ ਵੀ ਬਿਲਕੁਲ ਮੈਂ ਇਸ ਨਿਸ਼ਾਨ ਦੇ ਨਾਲ ਦੇਖੋ ਇਸ ਤਰ੍ਹਾਂ ਢਾਲ ਦੂੰਗੀ। ਇਸ ਤਰ੍ਹਾਂ ਜਿਹੜੀ ਮੇਰੀ ਢਾਲ ਦੇਤੀ, ਤੁਸੀਂ ਦੇਖ ਸਕਦੇ ਹੋ। ਹੁਣ ਜਿਹੜਾ ਆ ਗਿਆ ਆਪਣਾ ਇਹ ਨੀਚੇ ਮੂਹਰੀ ਮੋੜਨਾ। ਮੂਹਰੀ ਇੱਥੋਂ ਆਪਾਂ ਥੋੜੀ ਜਿਹੀ ਰੇਵ ਰੱਖਾਂਗੇ ਇੰਨਾ ਕੁ, ਕਿਉਂਕਿ ਜਦੋਂ ਆਪਾਂ ਇਹਨੂੰ ਕਟਾਈ ਕਰਕੇ ਉੱਪਰ ਨੂੰ ਮੋੜਾਂਗੇ ਤਾਂ ਥੋੜਾ ਜਿਹਾ ਇਹ ਵੱਧ ਜੂਗਾ ਇਸ ਤਰ੍ਹਾਂ। ਹੁਣ ਦੇਖੋ, ਇਹ ਮੈਂ ਨਿਸ਼ਾਨ ਲਗਾ ਲਏ। ਇਸ ਤੋਂ ਬਾਅਦ ਹੁਣ ਮੈਂ ਇਹਦੀ ਕਟਾਈ ਕਰੂੰਗੀ।
ਇੱਥੋਂ ਮੈਂ ਇਹਦੀ ਕਟਾਈ ਕਰ ਲੂੰਗੀ, ਦੇਖੋ ਇਸ ਤਰ੍ਹਾਂ। ਇਹਦੀ ਮੈਂ ਸਾਰੇ ਦੀ ਐਸੇ ਤਰ੍ਹਾਂ ਹੀ ਦੇਖੋ ਸਾਰੇ ਦੀ ਕਟਾਈ ਪਾ ਲੂੰਗੀ। ਇਹ ਆ ਗਈ ਆਪਣੇ ਦੇ ਆਸਣ ਦੀ ਕਟਾਈ। ਉਸ ਤੋਂ ਬਾਅਦ ਹੁਣ ਆਪਾਂ ਕੱਟਣਾ ਇਹਦਾ ਬੈਕ ਪੱਲਾ। ਜਿਹੜਾ ਆਪਾਂ ਬੈਕ ਪੱਲਾ ਕੱਟਣਾਗਾ, ਹੁਣ ਆਪਾਂ ਤੁਹਾਨੂੰ ਉਹਦੇ ਬਾਰੇ ਸਮਝਾਉਣੀ ਆ। ਹੁਣ ਆਪਣੇ ਕੋਲ ਦੇਖੋ ਇਹ ਵਾਲਾ ਕੱਪੜਾ ਗਾ, ਇਹਦੇ ਉੱਪਰ ਮੈਂ ਇਹ ਫਰੰਟ ਪੱਲੇ ਨੂੰ ਰੱਖੂੰਗੀ। ਇਹਨੂੰ ਦੇਖੋ ਚੰਗੀ ਤਰ੍ਹਾਂ ਮੈਂ ਸੈੱਟ ਕਰ ਲਿਆ। ਹੁਣ ਇਹ ਜਿਹੜਾ ਮੇਰਾ ਫਰੰਟ ਪੱਲਾ ਗਾ, ਇਹ ਫਰੰਟ ਪੱਲੇ ਨੂੰ ਮੈਂ ਇਹਦੇ ਉੱਪਰ ਇਸ ਤਰ੍ਹਾਂ ਹੀ ਰੱਖੂੰਗੀ ਜਿਸ ਤਰ੍ਹਾਂ ਮੈਂ ਇਹਨੂੰ ਕਟਾਈ ਕੀਤਾਗਾ। ਦੇਖੋ ਨੀਚੇ ਤੋਂ ਮੈਂ ਬਿਲਕੁਲ ਬਰਾਬਰ ਰੱਖੂੰਗੀ। ਜਿੰਨਾ ਕੁ ਆਪਾਂ ਇੱਕ ਸਾਈਡ ਤੋਂ ਇਹਨੂੰ ਕਟਾਈ ਕਰਿਆਗਾ, ਆਪਾਂ ਕਾਟ ਪਾਈ ਆ, ਓਨਾ ਕੁ ਆਪਾਂ ਇਹਨੂੰ ਅੰਦਰ ਨੂੰ ਡਾਊਨ ਰੱਖਾਂਗੇ। ਇਸ ਤਰ੍ਹਾਂ ਦੇਖੋ ਇੱਥੋਂ ਬਿਲਕੁਲ ਬਰਾਬਰ ਆਊਗਾ। ਹੁਣ ਜਿਹੜਾ ਆਪਣੀ ਇਹ ਸੀਨ ਚੱਕੀ ਜਾਂਦੀ, ਜਦੋਂ ਆਪਾਂ ਤੁਰਦੇ ਆ ਪਲਾਜ਼ੋ ਨੂੰ ਪਾ ਲੈਂਦੇ ਆ, ਆਪਣੇ ਪੱਟ ਤੋਂ ਅੜਦਾਗਾ ਤੇ ਆਪਣੀ ਜਿਹੜੀ ਸਿਉਣ ਹੈਗੀ ਉੱਪਰ ਨੂੰ ਚੱਕੀ ਜਾਂਦੀ ਆ। ਇਹ ਕਿਉਂ ਚੱਕੀ ਜਾਂਦੀ ਆ, ਆਪਾਂ ਇਹਦੇ ਬਾਰੇ ਸਾਨੂੰ ਸਮਝਾਉਣਾ। ਪਹਿਲਾਂ ਤਾਂ ਦੇਖੋ ਮੈਂ ਨਿਸ਼ਾਨ ਬਿਲਕੁਲ ਇਹਦਾ ਸਿੱਧਾ ਲਗਾਉਂਗੀ। ਇਹ ਨਿਸ਼ਾਨ ਲਗਾ ਕੇ ਇਧਰੋਂ ਮੈਂ ਜਿਹੜੇ ਇਹ ਆਪਣਾ ਝੋਲੀ ਦਾ ਘੱਟ ਕੱਟਿਆ ਸੀ, ਫਰੰਟ ਪੱਲਾ ਅੰਦਰ ਨੂੰ ਡਾਊਨ ਕੀਤਾ ਸੀ, ਤਾਂ ਬੈਕ ਪੱਲਾ ਇਹ ਦੇਖੋ 2.5 ਦਾ 2.5 ਇੰਚ ਆਪਾਂ ਜ਼ਿਆਦਾ ਇਹਨੂੰ ਇਸ ਤਰ੍ਹਾਂ ਲੈ ਲਾਂਗੇ। ਦੇਖੋ ਇਹ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਮੈਂ ਇੱਥੋਂ ਉੱਪਰੋਂ ਦਊਂਗੀ 2.5 ਇੰਚ, ਦੇਖੋ ਜ਼ਿਆਦਾ ਰੱਖੂੰਗੀ, 2.5 ਇੰਚ ਹੀ ਹੈਗਾਗਾ। ਤਾਂ ਮੈਂ ਇਹਨੂੰ ਦੇਖੋ ਇਸ ਤਰ੍ਹਾਂ ਰੇਬ ਕਟਾਈ ਕਰ ਲੂੰਗੀ ਇੱਥੋਂ, ਕਿਉਂਕਿ ਬੈਕ ਦੀ ਜਿਹੜੀ ਝੋਲੀ ਹੈਗੀ ਆਪਾਂ ਨੂੰ ਵੱਡੀ ਚਾਹੀਦੀ ਆ ਉਹ। ਹੁਣ ਇਸ ਤੋਂ ਬਾਅਦ ਜਿਹੜਾ ਮੇਰਾ ਇਹ ਪੱਲਾ ਗਾ, ਇਹਦੇ ਤੋਂ ਮੈਂ 0.75 ਇੰਚ ਨੀਚੇ ਨੂੰ ਰੱਖੂੰਗੀ, ਇਹ 0.75 ਇੰਚ ਨੀਚੇ ਨੂੰ। ਤਾਂ ਇੱਥੋਂ ਮੈਂ ਇਹਨੂੰ ਦਊਂਗੀ, ਜਿਹੜਾ ਇਹਦਾ ਦਬਾਅ ਹੈਗਾ ਉਹ ਮੈਂ ਇੱਥੋਂ ਰੱਖੂੰਗੀ 2.5 ਇੰਚ। ਹੁਣ ਜਿਹੜੀ ਮੈਂ ਢਾਲ ਦੇਣੀ ਹੈ, ਇਹਦੇ ਵਿੱਚ ਗੋਲਾਈ ਦੇਣੀ ਹੈ, ਇਸ ਤਰ੍ਹਾਂ ਦਊਂਗੀ। ਇਹ ਦੇਖੋ ਆਪਣਾ ਜਿਹੜਾ ਬਰਾਬਰ ਪੱਲਾ ਆ ਗਿਆ, ਇੱਥੇ ਆ ਗਿਆ ਇਹ ਨਿਸ਼ਾਨੀ ਤੇ, ਤੇ ਆਪਾਂ ਇਹਦੇ ਵਿੱਚ ਆਪਾਂ ਜਿਹੜਾ 0.75 ਇੰਚ ਨੀਚੇ ਨੂੰ ਡਾਊਨ ਕਰਾਂਗੇ ਇਸ ਤਰ੍ਹਾਂ। ਇੱਥੋਂ ਮੈਂ ਇਹਦੀ ਢਾਲ ਦੇਖੋ ਇਸ ਤਰ੍ਹਾਂ ਪਾਤੀ। ਉਸ ਤੋਂ ਬਾਅਦ ਹੁਣ ਆ ਗਿਆ ਆਪਣਾ ਨੀਚੇ ਦੇ ਨਿਸ਼ਾਨ। ਜਿਹੜਾ ਨੀਚੇ ਦੇ ਨਿਸ਼ਾਨ ਨੇ, ਨੀਚੋਂ ਦੇਖੋ ਇੱਥੋਂ ਲੈ ਕੇ ਇੱਥੋਂ ਤੱਕ 6.5 ਇੰਚ, ਆਪਾਂ 6.5 ਇੰਚ ਤੇ ਨਿਸ਼ਾਨ ਲਗਾ ਲਿਆ। 6.5 ਇੰਚ ਤੇ ਨਿਸ਼ਾਨ ਲਗਾਉਣ ਤੋਂ ਬਾਅਦ ਇਹ ਫੱਟੀ ਨਾਲ ਆਪਾਂ ਬਿਲਕੁਲ ਇਸ ਤਰ੍ਹਾਂ ਦੇਖੋ ਨੀਚੋਂ ਆਪਾਂ ਇੰਨੀ ਜਿਹੜੀ ਮੂਹਰੀ ਹੈਗੀ ਆਪਾਂ ਬਰਾਬਰ ਰੱਖਣੀ ਹੈ। ਹੁਣ ਜਿਹੜਾ ਵੱਧ ਦਾ ਆਪਾਂ ਨਿਸ਼ਾਨ ਦੇਣਾਗਾ, ਉਹਨੂੰ ਆਪਾਂ ਇਸ ਤਰ੍ਹਾਂ ਦੇਣਾਗਾ।
ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਜਿਹੜੀ ਮੈਂ ਸਿਰਫ ਇੰਨੇ ਪੱਲੇ ਦੀ ਹੀ ਕਾਟ ਪਾਈ ਹੈਗੀ, ਨੀਚੇ ਆਪਾਂ ਬਿਲਕੁਲ ਬਰਾਬਰ ਰੱਖਿਆ ਹੈਗਾ। ਇਹਨੂੰ ਐਸੇ ਤਰੀਕੇ ਦੇ ਨਾਲ ਹੀ ਆਪਾਂ ਹੁਣ ਦੇਖੋ ਕੱਟ ਕਰਾਂਗੇ। ਇੱਥੋਂ ਦੇਖੋ ਮੈਂ ਇਸ ਤਰ੍ਹਾਂ ਇਹਨੂੰ 2 ਇੰਚ, 2.5 ਇੰਚ ਜਿਹੜਾ ਮੈਂ ਵੱਧ ਲੈਤਾ ਹੈਗਾ, ਇਸੇ ਤਰ੍ਹਾਂ ਹੀ ਕਟਾਈ ਕਰੂੰਗੀ। ਉਸ ਤੋਂ ਬਾਅਦ ਆ ਗਈ ਆਪਣੀ ਇਹ ਦੇਖੋ ਆਸਣ ਵਾਲੀ ਕਟਾਈ। ਦੇਖੋ ਇਹਨੂੰ ਆਪਾਂ 0.75 ਇੰਚ ਦੇਖੋ ਨੀਚੇ ਲੈ ਕੇ ਗਏ ਆ ਬਿਲਕੁਲ ਇਸ ਤਰ੍ਹਾਂ। ਇੱਥੋਂ ਆਪਾਂ ਇਹਨੂੰ ਕਟਾਈ ਕਰਦੇ ਦੇਖੋ ਲੈ ਕੇ ਜਾਵਾਂਗੇ ਨੀਚੇ ਤੱਕ, ਤਾਂ ਨੀਚੇ ਤੋਂ ਆਪਣੀ ਜਿਹੜੀਆਂ ਇਹ ਆਪਣੀਆਂ ਆ ਗਈਆਂ ਸਲਾਈਆਂ ਬਿਲਕੁਲ ਬਰਾਬਰ ਆ ਗਈਆਂ, 6.5 ਇੰਚ ਤੱਕ ਬਿਲਕੁਲ ਬਰਾਬਰ ਆ ਗਈਆਂ ਇਹ ਇਸ ਤਰ੍ਹਾਂ। ਇਹਦੇ ਨਾਲ ਕੀ ਹੋਊਗਾ, ਆਪਣਾ ਨਾ ਤਾਂ ਪਲਾਜੋ ਚੱਕਿਆ ਜਾਵੇ ਦੇਖੋ, ਨਾ ਪਲਾਜੋ ਦੇ ਵਿੱਚ ਖਿੱਚ ਪਵੇ। ਇਸੇ ਤਰੀਕੇ ਦੇ ਨਾਲ ਜਦੋਂ ਵੀ ਤੁਸੀਂ ਪਲਾਜੋ ਦੀ ਕਟਾਈ ਕਰਨੀ ਹੈ, ਇਸੇ ਤਰੀਕੇ ਨਾਲ ਹੀ ਕਰਨੀ ਹੈ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਹਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।